ਹਾਂਜੀ ਬਾਈ, ਖਾਲਸਾ ਵਾਹਿਗੁਰੂ ਫਤਿਹ ਜੀ। ਅਸੀਂ ਅੱਜ ਜਾ ਰਹੇ ਹਾਂ ਜੀ ਅਨੰਦਪੁਰ ਸਾਹਿਬ ਮੱਥਾ ਟੇਕਣ। ਵਿਸਾਖੀ ਅੱਜ 13 ਅਪ੍ਰੈਲ, ਤੇ ਅਸੀਂ ਬਸ ਗੱਡੀ ਦੀ ਤਿਆਰੀ ਕਰਦੇ ਹਾਂ ਜਾਣ ਲਈ। ਕਿੱਦਾਂ ਮੁੰਡਿਆ? ਛੱਤ ਲੱਗੀ ਰਹਿਣ ਦੇ ਤਾਂ।
ਛੱਤ ਖੋਲ੍ਹ ਕੇ ਜਾਣਾ।
ਇਹ ਕਹਿੰਦਾ ਹੁਣ ਛੱਤ ਖੋਲ੍ਹ ਕੇ ਜਾਣਾ ਆ। ਧੁੱਪ ਨਾਲ ਤਾਂ ਅੱਗੇ ਸਾਡੇ ਰੰਗ ਕੜਕੜ ਹੋ ਗਏ ਤਵੇ ਵਰਗੇ। ਚਲੋ ਕੋਈ ਨਹੀਂ, ਪਰਨਾ ਜਿੰਦਾਬਾਦ। ਤੇ ਅੱਜ ਤੁਹਾਨੂੰ ਇਹ ਆਪਣਾ ਛੋਟਾ ਜਿਹਾ ਇੱਕ ਵਲੌਗ ਹੋਊਗਾ ਜੀ, ਤੇ ਅਨੰਦਪੁਰ ਸਾਹਿਬ ਦੀ ਯਾਤਰਾ ਤੇ ਜਾਣਾ। ਅਸੀਂ ਦੋਨੇ ਜਣੇ ਜਾਂਦੇ ਆਂ, ਹੋਰ ਫਿਰ ਬਾਕੀ ਬੰਦੇ ਬਿਜ਼ੀ ਸੀਗੇ, ਉਹਨਾਂ ਨੂੰ ਕਿਸੇ ਨੂੰ ਕਿਹਾ ਨਹੀਂ। ਤੇ ਤੁਹਾਨੂੰ ਦਿਖਾਉਂਦੇ ਸਾਰਾ ਵਲੌਗ, ਨਾਲ ਜੁੜੇ ਰਹੋ। ਤੇ ਵਧੀਆ ਵਧੀਆ ਪੰਜਾਬ ਦੀਆਂ ਵੀਡੀਓ ਦੇਖਣ ਲਈ ਤੇ ਮੇਰੇ ਚੈਨਲ ਨੂੰ ਜਰੂਰ ਤੁਸੀਂ ਸਬਸਕ੍ਰਾਈਬ ਕਰਿਓ, ਤੇ ਨਹੀਂ ਵੀ ਕਰਨਾ ਹੋਊਗਾ ਤਾਂ ਵੀਡੀਓ ਜਰੂਰ ਲਾਈਕ ਕਰਿਓ। Thank you so much. ਆ ਜਾਓ, ਅਗਲੀਆਂ ਵੀਡੀਓ ਨਾਲ ਨਾਲ ਭੇਜਦੇ। ਖੋਲ੍ਹ ਨਟ ਸਾਰੇ। ਚੱਲ ਫਿਰ ਲਾ ਫਿਰ 2 ਕੁ ਮਿੰਟ ਬਸ, ਚੱਲੀਏ ਫਿਰ ਆਪਾਂ। ਤੇ ਗੱਡੀ ਸਾਡੀ ਰੈਡੀ ਆ ਤੇ ਬੜੇ ਚਿਰਾਂ ਬਾਅਦ ਇਹਨੇ ਜਾਣਾ ਅਨੰਦਪੁਰ ਸਾਹਿਬ ਨੂੰ। ਇਹ ਲੋਕਲ ਹੀ ਚੱਲਦੀ ਵਿਚਾਰੀ ਹੁਸ਼ਿਆਰਪੁਰ ਤੱਕ ਵੱਧ ਤੋਂ ਵੱਧ, ਜਾਂ ਜਿਮ ਜਾਈਦਾ ਇਹਦੇ 'ਚ, ਹੋਰ ਕੁਛ ਨਹੀਂ। ਤੇ ਬਾਕੀ ਬਾਈ ਜੀਪਾਂ ਦੇ ਬਾਰੇ ਲੋਕਾਂ ਦੇ ਵਿੱਚ ਹੇਟ ਬਹੁਤ ਆ। ਆਹ ਤਿੰਨ ਚਾਰ ਜੀਪਾਂ ਫੜ ਹੋਈਆਂ ਬਠਿੰਡੇ। ਉਹ ਭਾਜੀ, ਉਹ ਜਿਹਨਾਂ ਦੇ ਪੇਪਰ ਨਹੀਂ ਹੁੰਦੇ ਜਾਂ ਜਿਹੜੀਆਂ 2 ਨੰਬਰ ਦੇ ਪੇਪਰਾਂ ਦੇ ਨਾਲ ਰੈਡੀ ਹੁੰਦੀਆਂ, ਉਹ ਫੜ ਹੋਈਆਂ। ਇਹ ਆਰਮੀ ਤੋਂ ਚਾਸੀ, ਜਿਹੜੀ ਡਿਸਪੋਜ਼ੇਬਲ ਚਾਸੀਆਂ ਆਰਮੀ ਵਾਲੇ ਸੇਲ ਕਰਦੇ ਆ ਬਾਹਰ, ਇਹ ਉਹਦੇ ਤੇ ਬਣੀ ਹੋਈ ਆ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਇੱਥੇ ਚਿੱਟਾ ਤੁਸੀਂ ਵੇਚ ਸਕਦੇ ਆ ਤੇ ਨਸ਼ਾ ਸਾਰਾ ਵੇਚ ਸਕਦੇ ਆ। ਹਾਂ, ਜੀਪ, ਗੱਡੀ ਨਹੀਂ, ਜੀਪ ਨਹੀਂ ਬਣਾ ਸਕਦੇ, ਜੀਪ ਨੂੰ ਮੋਡੀਫਾਈ ਨਹੀਂ ਕਰ ਸਕਦੇ। ਆਹ ਕਿਹੜੇ ਪਾਸਿਓਂ ਮੋਡੀਫਾਈ ਲੱਗਦੀ ਤੁਹਾਨੂੰ? ਲੱਗਦੀ ਕਿਸੇ ਪਾਸੇ ਮੋਡੀਫਾਈ? ਪਤਲੇ ਟਾਇਰ ਸਾਰੇ ਅੰਦਰ, ਕੋਈ ਵੀ ਚੀਜ਼ ਐਸੀ ਨਹੀਂ ਲਾਈ ਹੋਈ ਜਿਹਨਾਂ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੋਵੇ, ਹੈ ਨਾ? ਤੇ ਸਾਡੀਆਂ ਵੀ ਇੱਥੇ ਬਸ ਨਾ ਸਰਕਾਰਾਂ ਕਈ ਵਾਰੀ ਵਾਧਾ ਹੀ ਕਰ ਜਾਂਦੀਆਂ। ਬਾਕੀ ਬਾਈ, ਇਹ ਤੋਂ ਹੇਟ ਨਾ ਕਰਿਆ ਕਰੋ ਜੀਪ ਤੋਂ। ਸਾਰੇ ਜੀਪਾਂ ਚਲਾਉਣੇ ਵਾਲੇ ਬਦਮਾਸ਼ ਨਹੀਂ ਹੁੰਦੇ, ਸਾਰੇ ਲੁੱਚੇ ਲਫੰਗੇ ਨਹੀਂ ਹੁੰਦੇ, ਤੇ ਸਰਦਾਰ ਬੰਦੇ ਵੀ ਜੀਪਾਂ ਚਲਾਉਂਦੇ ਆ, ਠੀਕ ਆ। ਪਹਿਲਾਂ ਸਰਦਾਰਾਂ ਕੋਲ ਹੀ ਜ਼ਿਆਦਾ ਹੁੰਦੀਆਂ ਸੀ, ਹੁਣ ਹੀ ਲੁੱਚੇ ਲਫੰਗੇ ਨੇ ਜ਼ਿਆਦਾ ਲੈ ਲਈਆਂ। ਪਹਿਲਾਂ ਬੰਦਾ ਕੋਈ ਜਿਹਦੇ ਕੋਲ ਪੱਲੇ ਚਾਰ ਕੁਛ ਹੁੰਦਾ ਸੀ ਜਾਂ ਜਿਹੜਾ ਰੁਤਬਾ ਰੱਖਦਾ ਸੀ, ਉਹਦੇ ਕੋਲ ਹੀ ਜੀਪ ਹੁੰਦੀ ਸੀ, ਠੀਕ ਆ ਜੀ। ਇਸ ਕਰਕੇ ਜੀਪਾਂ ਤੋਂ ਹੇਟ ਨਾ ਕਰਿਆ ਕਰੋ, ਤੇ ਬਹੁਤ ਸੋਹਣੀ ਚੀਜ਼ ਆ। ਲਓ ਜੀ, ਗੱਡੀ ਆਪਣੀ ਰੈਡੀ ਆ ਤੇ ਬਸ ਹੁਣ ਬਾਬੇ ਦਾ ਨਾਂ ਲੈ ਕੇ ਤੇ ਚੱਲੀਏ। ਗਰਾਜ ਨੂੰ ਲਾਤਾ ਲੌਕ। ਤੇ ਇੱਕ ਰਾਣੀ ਸੁੰਦਰ ਆ ਵੀ ਖੜ੍ਹੀ, ਜੇ ਕਿਸੇ ਨੇ ਲੈਣੀ ਤਾਂ ਲੈ ਸਕਦਾ, ਫੋਰ ਸੇਲ ਆ, ਬਸ ਸੋਹਣਾ ਹੀ ਆ ਇਹ। ਚਲੋ ਜੀ, ਗੱਡੀ ਹੋ ਗਈ, ਹੋ ਗਈ, ਲੱਥ ਗਈ। ਚੱਲੀਏ ਬਾਬੇ ਦਾ ਨਾਂ ਲੈ ਕੇ ਫੇਰ। ਆ ਜਾਓ ਫੇਰ। ਤੇ ਲਓ ਜੀ, ਗੱਡੀ ਵੱਲ ਝਾਤੀ ਮਾਰੋ, ਡੰਡੀ ਕਰਕੇ ਤਾਂ ਸਵਾਦ ਹੀ ਹੋਰ ਆ ਗੱਡੀ ਦਾ। ਚੱਲ ਰਾਣੀ ਸੁੰਦਰ, ਚੱਲੀਏ।
ਵਾਹਿ ਖਾਲਸਾ, ਵਾਹਿ ਫਤਿਹ। ਆ ਜਾਓ। ਜੀਪ ਤੇ ਨਿਸ਼ਾਨ ਸਾਹਿਬ ਲੱਗ ਗਿਆ। ਅਸੀਂ ਲਾਇਆ ਨੀਲਾ, ਜਿਹੜਾ ਗੁਰੂਆਂ ਨੇ ਲਾਇਆ ਸੀ। ਇਹਦੇ ਪੀਲੇ ਦੇ ਵਿੱਚ ਤੇ ਭਗਵੇਂ ਦੇ ਵਿੱਚ ਰੌਲਾ ਆ, ਇਸ ਕਰਕੇ ਲਾਤਾ। ਤੇ ਆਪਣੀ ਮੁੰਡਾ ਦੀ ਫਰੈਂਡ ਦੀ ਸ਼ਾਪ ਹੈਗੀ ਆ ਪੰਜਾਬ ਬੈਗ ਹਾਊਸ ਬੁੱਲੋਵਾਲ। ਤੇ ਜੇ ਕੁਛ ਵੀ ਤੁਸੀਂ ਬੈਗ ਵਗੈਰਾ, ਝੰਡੇ, ਕੁਛ ਵੀ ਇੱਦਾਂ ਦਾ ਕਰਾਉਣਾ ਕੰਮ ਤੇ ਤੁਸੀਂ ਇੱਥੇ ਆ ਸਕਦੇ ਆ। ਤੇ ਆਪਣੀ ਦੇਖੋ ਜੀ ਰੈਡੀ ਆ ਨਿਸ਼ਾਨ ਸਾਹਿਬ, ਜੀਪ ਵੀ ਰੈਡੀ ਆ। ਤੇ ਹੁਣ ਅੱਗੇ ਜਾ ਕੇ ਪਾਵਾਂਗੇ ਅਗਲੀ ਵੀਡੀਓ। Thank you ਜੀ। ਜੀ ਅਸੀਂ ਪਹੁੰਚ ਚੱਲੇ ਆਂ ਅਨੰਦਪੁਰ ਦੇ ਲਾਗੇ ਹੀ ਆ। ਹੁਣ ਲੰਗਰ ਛਕ ਕੇ ਹਟੇ ਸੀਗੇ ਤੇ ਹੁਣ ਚੱਲ ਰਿਹਾ ਚਾਹ ਪ੍ਰਸ਼ਾਦੇ ਦਾ ਲੰਗਰ। ਲੈ ਵੀ ਦੱਸ ਬਈ, ਠੀਕ ਆ? ਹੁਣ ਚਾਹ ਪੀ ਕੇ ਅੱਗੇ ਤੁਰਦੇ ਆ। ਠੀਕ ਆ, ਚਾਹ ਪੀ ਕੇ ਫਿਰ ਅੱਗੇ ਤੁਰਦੇ ਆ। ਠੀਕ ਹੈ ਜੀ, thank you. ਆ ਜਾਓ, ਨਾਲ ਹੀ ਜੁੜੇ ਰਹੋ ਬਸ, ਅੱਗੇ ਪਾਉਂਦੇ ਹੋਰ ਵੀਡੀਓ। ਰਸ਼ ਬਹੁਤ ਆ ਬਈ, ਉਹ ਤੱਕ ਰਸ਼ ਆ। ਗਰਮੀ ਵੀ ਰੱਬ ਦੀ ਦਇਆ ਨਾਲ ਬਹੁਤ ਆ। ਤੇ ਇੱਧਰ ਵੀ ਮੁੰਡਿਆਂ ਦਾ ਬੁਰਾ ਹਾਲ ਹੋ ਗਿਆ, ਇੱਧਰ ਆਪਣਾ ਵੀ ਪਿੱਛੇ ਟਰੱਕ ਲੱਗੇ ਹੋਏ ਆ, ਉਹ ਤੱਕ ਤੇ ਬਾਬੇ ਆਉਂਦੇ। ਬਾਬਾ ਜੀ, ਕੀ ਹਾਲ ਆ ਜੀ? ਆਇਓ ਮਾੜਾ ਜਿਹਾ। ਬਾਬਾ ਜੀ, ਕੀ ਨਾਂ ਆਪਣਾ ਜੀ?
ਅਮਰਪ੍ਰੀਤ ਸਿੰਘ।
ਬਾਬਾ ਜੀ, ਆਪਣਾ ਜੀ?
ਹਰਮਨ ਸਿੰਘ ਖਾਲਸਾ ਜੀ।
ਕਿੱਥੋਂ ਆਏ ਜੀ? ਬੰਗਿਆਂ ਤੋਂ। ਬੰਗਿਆਂ ਤੋਂ। ਬਹਿ ਜਾਓ, ਬਹਿਣਾ ਤਾਂ। ਆ ਜਾਓ, ਲੈ ਚੱਲਦੇ ਨਾਲ ਹੌਲੀ ਹੌਲੀ। ਠੀਕ ਹੈ ਜੀ। ਇਹ ਆਪਣੇ ਬਾਬੇ ਟੱਕਰੇ ਸੀ ਰਸਤੇ 'ਚ ਜੀ, ਨਿਹੰਗ ਸਿੰਘ। ਤੇ ਹੁਣ ਤੁਰਦੇ ਮਾੜੀ ਮਾੜੀ ਟ੍ਰੈਫਿਕ। ਅਸੀਂ ਸਾਰੇ ਬਾਬਿਆਂ ਨੂੰ ਇੱਦਾਂ ਹੀ ਮਿਲਦੇ ਹੀ ਜਾਂਦੇ ਆ।